ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਦੁੱਲਾ ਬੱਗਾ ਪਿੰਡ। ਸੱਤ ਸਤੰਬਰ ਨੂੰ ਸੈਟਲ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ ਜੀ। ਅਸੀਂ ਵੀ ਇਸ ਟੂਰਨਾਮੈਂਟ ਤੇ ਪਹੁੰਚ ਰਹੇ ਹਾਂ। ਜਿੰਨੇ ਕਬੱਡੀ ਨੂੰ ਪਿਆਰ ਕਰਦੇ ਆ, ਇਸ ਟੂਰਨਾਮੈਂਟ ਤੇ ਪਹੁੰਚੋ ਸੱਤ ਸਤੰਬਰ ਨੂੰ ਸੈਟਲ ਦੇ ਵਿੱਚ ਕਬੱਡੀ ਕੱਪ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sultan. ਸੱਤ ਸਤੰਬਰ ਨੂੰ ਪੰਜਾਬ ਸਪੋਰਟਸ ਕਬੱਡੀ ਕਲੱਬ ਸ਼ਟਲ ਵੱਲੋਂ ਕੱਪ ਕਰਾਇਆ ਜਾ ਰਿਹਾ ਤੇ ਅਸੀਂ ਵੀ ਉੱਥੇ ਪਹੁੰਚ ਰਹੇ ਹਾਂ ਤੇ ਆਪਣੀ ਸੰਜੀਵ ਨੰਗਲ ਅੰਬੀਆਂ ਕਬੱਡੀ ਕਲੱਬ ਵੀਰ ਵੀ ਪਹੁੰਚ ਰਹੇ। ਤੇ ਮੈਂ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਕਿ ਸੱਤ ਸਤੰਬਰ ਨੂੰ ਸ਼ਟਲ ਦੇ ਵਿੱਚ ਜ਼ਰੂਰ ਪਹੁੰਚਿਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਪ ਦਾ ਦਾਸ ਮੱਖਣ ਅਲੀ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਹੜ੍ਹ ਆਏ ਹੋਏ ਹੈ, ਲੋਕਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ। ਸੋ ਉਹਨਾਂ ਦੀ ਇਮਦਾਦ ਬਹੁਤ ਸਾਰੀਆਂ ਜਥੇਬੰਦੀਆਂ, ਐਨ ਜੀ ਓਜ਼, ਕਲੱਬਾਂ, ਨੌਜਵਾਨ, ਐਨ ਆਰ I ਵੀਰ ਕਰ ਰਹੇ ਨੇ। ਸੋ ਇਸੇ ਤਰ੍ਹਾਂ ਕਬੱਡੀ ਫੈਡਰੇਸ਼ਨ ਆਫ ਅੰਟਾਰੀਓ ਦੀ ਸਰਪ੍ਰਸਤੀ ਦੇ ਹੇਠ ਸਾਰੀਆਂ ਕਲੱਬਾਂ ਨੇ ਬਹੁਤ ਸਾਰਾ ਸਹਿਯੋਗ ਭੇਜਿਆ ਹੈ। ਸੋ ਕੈਲੀਫੋਰਨੀਆ ਕਬੱਡੀ ਫੈਡਰੇਸ਼ਨ ਨੇ ਬਹੁਤ ਸਾਰਾ ਸਹਿਯੋਗ ਭੇਜਿਆ ਹੈ। ਸੋ ਇਸੇ ਤਰ੍ਹਾਂ D F W sports club ਦੇ ਸਾਡੇ ਸਤਿਕਾਰਯੋਗ ਸੋਨੂ ਢਿੱਲੋਂ ਜੀ, ਸਰਦਾਰ ਗੁਰਮੇਲ ਸਿੰਘ ਢੇਸੀ ਜੀ, ਸਰਦਾਰ ਅਜਮੇਰ ਸਿੰਘ ਜੀ, ਜਸਵਿੰਦਰ ਰੰਧਾਵਾ ਜੀ, ਪੈਨੀ ਸਿੱਧੂ ਜੀ ਤੇ ਜੋਗਾ ਸੰਧੂ। ਸੋ ਸਾਰੇ ਕਲੱਬ ਦੇ ਮੈਂਬਰਾਂ ਨੇ ਮਿਲ ਕੇ ਇਹ ਫੈਸਲਾ ਕੀਤਾ ਹੈ ਕਿ ਇਹਨਾਂ ਦਾ ਦੋ ਹਜ਼ਾਰ ਪੱਚੀ ਦਾ D F W sports club Dallas U S A ਦਾ ਜੋ ਟੂਰਨਾਮੈਂਟ ਸੀਗਾ, ਉਹ ਇਸ ਸਾਲ ਨਹੀਂ ਕਰਵਾਇਆ ਜਾਏਗਾ। ਸਾਰੇ ਕਲੱਬ ਦੇ ਮੈਂਬਰ ਮਿਲ ਕੇ ਇਹ ਇਮਦਾਦ ਜਿਹੜੀ ਹੈ, ਹੈਲਪ ਭੇਜਣਗੇ ਪੰਜਾਬ ਦੇ ਵਿੱਚ ਉਹਨਾਂ ਹੜ੍ਹ ਪੀੜਤਾਂ ਦੇ ਵਾਸਤੇ। ਇਸੇ ਤਰ੍ਹਾਂ ਤੁਸੀਂ ਵੀ ਵੱਧ ਤੋਂ ਵੱਧ ਸਹਿਯੋਗ ਕਰੋ, ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ। ਸੋ ਸਤਿ ਸ੍ਰੀ ਅਕਾਲ।